ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਇਹ ਕਿੰਗਰੇ ਦੇ ਬਿਲਕੁਲ ਨੇੜੇ ਹੈ। ਇਹਦੇ ਕਰਕੇ ਇੱਥੇ ਜਿਹੜਾ ਨਾਮ ਆਮ ਤੌਰ ਤੇ ਆਪਾਂ ਸੁਣਦੇ ਆ ਧੌਲਾ ਕਿੰਗਰਾ ਹੀ ਕਿਹਾ ਜਾਂਦਾ ਹੈ। ਇਹ ਪਿੰਡ ਮਲੋਟ ਦੇ ਬਿਲਕੁਲ ਨੇੜ ਪੰਜ ਕਿਲੋਮੀਟਰ ਸਾਈਡ ਤੇ, ਗਿੱਦੜਬਾਹਾ ਤੋਂ ਦਸ ਕਿਲੋਮੀਟਰ ਸਾਈਡ ਤੇ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਇਹਨੂੰ ਪੈਂਦਾ। ਸੋ ਧੌਲੇ ਕਿੰਗਰੇ ਦੇ ਵਿੱਚੋਂ ਅੱਜ ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ। ਜਿਹੜੇ ਵੀਰ ਕੋਲ ਅੱਜ ਵੀਡੀਓ ਬਣਾ ਰਹੇ ਆ, ਮੇਰੀ ਇਸ ਭਰਾ ਕੋਲੋਂ ਪਹਿਲੀ ਵੀਡੀਓ ਹੈ। ਤੇ ਨਾਲ ਇਹ ਗੱਲ ਦੱਸ ਦਿੰਦਾ ਵੀ ਇਹ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ। ਪਹਿਲੇ ਨੰਬਰ ਤੇ ਜਿਹੜੀ ਗਾਂ, ਇਹ ਵੀ ਤਾਜੀ ਸੂਈ ਵੀ, ਬੱਚਾ ਇਹਦੇ ਨਾਲ ਵੱਛੀ ਹੈ। ਇਹ ਤੋਂ ਇਲਾਵਾ ਇੱਕ ਜਰਸੀ ਤੇ ਇੱਕ ਐਚ ਐਫ ਹੋਰ ਖੜੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ ਹੁੰਦਾ ਤੇ ਤਸੱਲੀ ਕਰਨ ਦਾ ਤੁਹਾਡਾ ਹੱਕ ਹੁੰਦਾ। ਸੋ ਆ ਕੇ ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਮੈਂ ਚਲਾ ਦੂੰਗਾ, ਉੱਤੇ ਤੁਸੀਂ ਕੰਟੈਕਟ ਕਰਨਾ ਹੋਊਗਾ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਤੇ ਵੱਛੀ ਵਾਲੀ ਵੈੜ ਤੋਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਭਰਾ ਜੀ। ਨਾਮ ਮੇਰਾ ਗੁਰਸੇਵਕ ਸਿੰਘ ਹੈ ਭਰਾ ਜੀ।
ਗੁਰਸੇਵਕ ਬਾਈ, ਵਪਾਰ ਦਾ ਕੰਮ ਕਰ ਰਹੇ ਹੋ?
ਹਾਂਜੀ, ਵਪਾਰ ਦਾ ਭਰਾ ਜੀ।
ਅੱਛਾ, ਪਸ਼ੂ ਰੂਟੀਨ 'ਚ ਹੀ ਹੁੰਦੇ ਆ ਫਿਰ?
ਹਾਂ, ਰੂਟੀਨ ਚ ਹੁੰਦੇ ਭਰਾ ਜੀ ਆਪਣੇ ਕੋਲ।
ਗਾਵਾਂ ਹੀ ਲਿਆਉਣੇ ਕਿ ਮੱਝ ਵੀ?
ਕੱਲੀ ਗਾਂ ਹੀ ਹੁੰਦੀ ਹੈ ਭਰਾ ਜੀ।
ਕੱਲੀ ਗਾਂ।
ਹਾਂਜੀ, ਕੱਲੀ ਗਾਂ ਜੀ।
ਅੱਜ ਸ਼ੁਰੂਆਤ ਕਰਦੇ ਹਾਂ, ਪਹਿਲੇ ਨੰਬਰ ਤੇ ਵੈੜ ਤੁਹਾਡੇ ਨਾਲ ਹੀ ਖੜੀ ਹੈ। ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ, ਇਹ ਦੂਜਾ ਸੂਆ ਸੂਈ ਹੈ ਭਰਾ ਜੀ।
ਸੂਈ ਕਦੋਂ ਕਾ ਹੈ?
ਇਹ ਰਾਤ ਸੂਈ ਹੈ ਜੀ ਭਰਾ ਜੀ ਆਪਣੇ ਦਸ ਵਜੇ ਭਰਾ ਜੀ।
ਰਾਤ ਦਸ ਵਜੇ ਸੂਈ।
ਹਾਂਜੀ, ਦਸ ਵਜੇ ਰਾਤ ਜੀ।
ਠੀਕ ਹੈ, ਬੱਚਾ ਵੱਛੀ ਦਿੱਤੀ ਮਗਰ?
ਮਗਰ ਵੱਛੀ ਹੈ ਭਰਾ ਜੀ।
ਕੀ ਡਿਮਾਂਡ ਰਹੂਗੀ ਇਹਦੀ ਬਾਈ?
ਬਸ ਡਿਮਾਂਡ ਕਰਾਉਣ ਤੇ ਇੱਕ ਪੰਜ ਕਰਾ ਲਓ, ਜਿੰਨੀ ਮਰਜ਼ੀ ਕਰਾ ਲਓ ਵੀਰੇ।
ਹੂੰ
ਬਸ ਵੀਰੇ ਆਪਾਂ ਬਾਨਵੇਂ ਹਜ਼ਾਰ ਦੀ ਜੱਸੀ ਨੋ ਹੀ ਹੈ ਭਰਾ ਜੀ ਦੀ।
ਖੋਲ ਦੇ ਬਾਈ।
ਹਾਂਜੀ ਭਰਾ,
ਦੋਸਤੋ, ਬਾਨਵੇਂ ਹਜ਼ਾਰ ਚ ਸੂਆ ਦੂਜਾ, ਹੱਥੀਂ ਚੁਆਈ ਵਾਲਾ ਥਣ,
ਬਹੁਤ ਚੰਗਾ ਥਣ ਥੁਣ ਲੱਗਿਆ ਵੀਰੇ, ਮੱਝ ਵਰਗਾ ਚੋਣ ਚੂਨਾ ਭਰਾ ਜੀ ਨੂੰ।
ਵੱਛੀ ਨੂੰ ਇਹਨੇ ਜਨਮ ਦਿੱਤਾ। ਤੇ ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਮੈਂ ਵੀਡੀਓ ਬਣਾਉਣ ਆਇਆ ਸੀ ਬਠਿੰਡੇ ਏਰੀਏ 'ਚ, ਅਚਾਨਕ ਹੀ ਇਸ ਵੀਰ ਦਾ ਫੋਨ ਆਇਆ ਤੇ ਮੈਂ ਵੀਡੀਓ ਬਣਾ ਰਿਹਾ। ਮਤਲਬ ਕੋਈ ਉਸ ਤਰ੍ਹਾਂ ਪਹਿਲਾਂ ਤਿਆਰੀ ਨਹੀਂ ਕੀਤੀ ਵੀਡੀਓ ਦੀ, ਉਹ ਪਸ਼ੂਆਂ ਦੀ ਸਾਫ਼ ਸਫਾਈ ਤੋਂ ਵੀ ਅੰਦਾਜ਼ਾ ਹੋ ਜਾਊਗਾ। ਚੰਗੀ ਅਗਾੜੀ ਹੈ, ਹਵਾਨਾ ਪਛਾਣ ਨੂੰ ਵੀ ਚੰਗਾ ਹੈ, ਗਰਮੀ ਘੱਟ ਮਨਾਊਗੀ ਵੈੜ ਇਦਾਂ ਦੀ ਹੈ। ਤੇ ਦੂਜਾ ਸੂਆ, ਦੁੱਧ ਸੋਹਣਾ ਦਿੰਦੀ ਰਹੂ। ਬਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਯੈਸ ਔਰ ਨੋ ਹੈ, ਰੇਟ ਜਿਹੜਾ ਮਰਜ਼ੀ ਕਰਾ ਲਓ। ਵੈਸੇ ਨਾਲ ਵੱਛੀ ਵੀ ਹੈ ਭਾਈ, ਇੱਕ ਕਿਹੜਾ ਹੋਰ ਕਢਾ ਦਿਓ। ਚੰਗੀ ਅਗਾੜੀ ਦੋਸਤੋ ਤੁਸੀਂ ਦੇਖੋ, ਥਣ ਵੀ ਹੱਥੀਂ ਚੁਆਈ ਵਾਲਾ। ਬਾਕੀ ਗੱਲਬਾਤ ਕੀਤਿਆਂ ਪਤਾ ਲੱਗ ਜਾਂਦਾ ਹੁੰਦਾ ਸੌਦਾ ਕਿੱਥੋਂ ਤੱਕ ਹੋਊਗਾ, ਆ ਕੇ ਪਸ਼ੂ ਤੁਸੀਂ ਦੇਖਣਾ ਹੋਊਗਾ। ਸੋ ਇਹ ਪਹਿਲੇ ਨੰਬਰ ਤੇ ਵੈੜ ਵੱਛੀ ਵਾਲੀ, ਦੂਜਾ ਸੂਆ। ਇਹਦੀ ਵੱਛੀ ਤੁਹਾਨੂੰ ਇੱਕ ਵਾਰ ਮੈਂ ਦਿਖਾਊਂਗਾ। ਸੋ ਇਹ ਵੱਛੀ ਦੱਸੋ ਇਸ ਵੈੜ ਨੇ ਦਿੱਤੀ ਹੈ, ਸੋਹਣੀ ਵੱਛੀ ਹੈ, ਤਾਜੀ ਸੂਈ ਵੀ ਬਿਲਕੁਲ ਵੈੜ ਤੁਸੀਂ ਦੇਖੋ ਪਹਿਲੇ ਨੰਬਰ ਤੇ। ਇਹਦੇ ਨਾਲ ਇੱਕ ਹੋਰ ਗਾਂ ਖੜੀ ਹੈ ਬਈ, ਇਹ ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਜਗਦੀਪ ਵੀਰੇ ਭਰਾ ਜੀ।
ਇਹ ਗੱਭਣ ਹੈ ਹੁਣ, ਦਿਨ ਕਿੰਨੇ ਲਊਗੇ?
ਹਾਂਜੀ, ਗੱਭਣਾ ਵੀਰੇ। ਇਹ ਦਿਨ ਅੱਠ ਦਿਨ ਲੈ ਜੂ ਵੀਰੇ ਜੀ।
ਇਹਦੀ ਡਿਮਾਂਡ ਕੀ ਰਹਿਣੀ ਬਈ?
ਇਹਦਾ ਡਿਮਾਂਡ ਵੀਰੇ ਮੁੱਲ ਕਰਾਉਣ ਜਿੰਨਾ ਮਰਜ਼ੀ ਵੀਰੇ, ਇਹਦਾ ਵੀ ਪਚਾਨਵੇਂ ਹਜ਼ਾਰ ਦੇ ਦਾਂਗੇ ਭਰਾ ਜੀ।
ਤੋਰੀ ਦੋਸਤੋ, ਪਚਾਨਵੇਂ ਹਜ਼ਾਰ ਦੀ ਹਜੇ ਦਿਨ ਲੈਂਦੀ ਹੈ, ਅੱਠ ਦਾ।
ਤੋਰ ਦੇਣਾ ਭਰਾ ਜੀ। ਇਹ ਅੱਠ ਦਿਨ ਲੈ ਜੂ ਭਰਾ ਜੀ। ਇਹ ਫਾਰਮ ਚ ਆਈ ਆ, ਬਹੁਤ ਸੋਹਣੀ ਭਰਦੀ ਭੁਰਦੀ ਗਾਂ ਵੀਰੇ।
ਸੋ ਤਿਆਰ ਬਾਈ ਕਹਿੰਦਾ ਬਹੁਤ ਸੋਹਣੀ ਹੁੰਦੀ ਹੈ, ਹਜੇ ਕੱਚੀ ਵੈੜ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ ਇਹਦਾ।
ਇਹ ਪਚਾਨਵੇਂ ਹਜ਼ਾਰ ਦੀ ਮਿਲੂਗੀ। ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਰਹਿਣਗੇ, ਸਪੇਸ ਫੁੱਲ ਪਈ ਹੈ।
ਬਹੁਤ ਸੋਹਣੀ ਬਣਨਾ ਜੀ ਵੀਰੇ।
ਉਹ ਤਾਂ ਵੈਸੇ ਠੀਕ ਹੈ ਵੀਰੇ, ਵੀ ਤਾਂ ਚੀਜ਼ਾਂ ਕਿਉਂਕਿ ਆਪਾਂ ਨੂੰ ਪਤਾ ਇਦਾਂ ਦੀਆਂ ਗਾਵਾਂ ਹੁੰਦੀਆਂ ਵੀ ਇਹਨਾਂ ਨੇ ਤਿਆਰ ਤਾਂ ਫੁੱਲ ਹੀ ਹੋਣਾ ਹੁੰਦਾ। ਸੇਵਾ ਵਾਲਾ ਕੋਈ ਭਰਾ ਹੋਵੇ ਤੇ ਦੁੱਧ ਜਿੰਨਾ ਮਰਜ਼ੀ ਚੋ ਲਿਓ। ਚੰਗਾ ਢਾਂਚਾ ਇਹਦਾ ਵੀ, ਹਜੇ ਦਸ ਦਿਨ ਲੈਂਦੀ ਹੈ, ਸੰਭਾਲ ਸਕਦੇ ਹੋ। ਟਰਾਂਜੀਸ਼ਨ ਫੀਡ ਵਗੈਰਾ ਪਾਉਣ ਵਾਸਤੇ ਟਾਈਮ ਤੁਹਾਡੇ ਕੋਲ ਹੈਗਾ, ਜਿਹੜਾ ਵੀਰ ਖਰੀਦਦਾ ਤਾਂ ਕੇਅਰ ਚੰਗੀ ਕਰ ਲੂਗਾ। ਇੱਕ ਜਰਸੀ ਤੁਹਾਨੂੰ ਦਿਖਾ ਦਈਏ, ਸੂਈ ਸਵਾਈ ਜਰਸੀ। ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾਂ ਸੂਆ ਸੂਈ ਹੈ ਭਰਾ ਜੀ, ਇਹ ਕੱਲ ਸ਼ਾਮ ਨੂੰ ਸੂਈ ਹੈ ਭਰਾ ਜੀ ਅੱਠ ਨੌ ਵਜੇ।
ਠੀਕ ਹੈ। ਇਹਨੇ ਬੱਚਾ ਕੀ ਦਿੱਤਾ ਬਾਈ?
ਇਹ ਨਹੀਂ ਵੱਛੀ ਦਿੱਤੀ ਭਰਾ ਜੀ।
ਠੀਕ ਹੈ।
ਹਾਂਜੀ ਭਰਾ ਜੀ, ਇਹਦਾ ਬਸ ਮੁੱਲ ਕਿੰਨਾ ਮਰਜ਼ੀ ਕਰਾ ਲਈਏ, ਇਹ ਨੱਬੇ ਹਜ਼ਾਰ ਦੀ ਦੇਵਾਂਗੇ ਭਰਾ ਜੀ ਬਸ।
ਅੱਛਾ, ਇਹਦਾ ਰੇਟ ਕੀ ਰਹੂਗਾ? ਤੋਰ ਦੇ ਬਾਈ।
ਇੱਕ ਪੰਜ ਕਰਾ ਲਓ ਭਾਵੇਂ, ਇੱਕ ਤਿੰਨ ਕਰਾ ਲਓ, ਇੱਕ ਦਸ ਕਰਾ ਲਓ।
ਠੀਕ ਹੈ। ਸੋ ਦੋਸਤੋ ਨੱਬੇ ਦੀ ਪਹਿਲਾ ਸੂਆ, ਬਹੁਤ ਸੋਹਣਾ ਹੱਥੀਂ ਚੁਆਈ ਵਾਲਾ ਥਣ,
ਬਹੁਤ ਚੰਗੀ ਜਗ੍ਹਾ ਜੀ ਵੱਛੀ, ਬਹੁਤ ਚੰਗੀ ਸੀਮਨ ਦੀ ਹੈ ਮਗਰ ਬਾਈ ਯਾਰ।
ਢਾਂਚਾ ਦੇਖਿਓ, ਰੰਗ ਰੂਪ ਸੋਹਣਾ ਵੈੜ ਦਾ, ਤੇ ਇਹ ਤਾਂ ਫੇਸ ਦੇਖ ਸਕਦੇ ਹੋ, ਪਿਓਰ ਜਰਸੀ ਨਸਲ, ਥਣ ਨਰੋਆ ਲੱਗਾ, ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਕਿੰਨਾ ਚੋਲੋਗੇ, ਰੰਗ ਰੂਪ ਸੋਹਣਾ, ਬਰੀਡਿੰਗ ਤੇ ਕੰਮ ਕਰਨਾ, ਬੱਚੇ ਸੋਹਣੇ ਪਾਓ।
ਇੱਕ ਗੱਲ ਆ ਭਰਾ, ਸੁਬਾਹ ਨਾ ਪੰਜ ਛੇ ਕਿਲੋ ਦੀ ਬੋਲੀ ਕੱਢੀ ਹੋਈ ਹੈ ਇਹਦੀ, ਕੋ ਆਪਣਾ ਕਿਹੜਾ ਕੋਈ ਵੀਡੀਓ ਦਾ ਸੀਗਾ ਕਿ ਮਤਲਬ ਕਿ ਤੇ ਆਪਾਂ ਤਾਂ ਮੌਕੇ ਤੇ ਹੀ ਬਣਿਆ ਸੀਗੇ ਤੇ ਸੁਬਾਹ ਮਤਲਬ ਪੰਜ ਛੇ ਕਿਲੋ ਵੱਛੀ ਚੰਗਾ ਕੇ ਕੱਢਿਆ ਸੀ।
ਠੀਕ ਹੈ ਬਾਈ, ਸਹੀ ਹੈ। ਹੂੰ ਸੋ ਦੋਸਤੋ ਪੰਜ ਛੇ ਕਿਲੋ ਦੁੱਧ ਕੱਢਿਆ ਤੇ ਮੈਂ ਟਾਈਮ ਵੀ ਤੁਹਾਨੂੰ ਇੱਕ ਵਾਰ ਦਿਖਾ ਦੂੰਗਾ ਦੂਜੇ ਮੋਬਾਈਲ ਤੇ, ਦੋ ਬਾਰਾਂ ਵੱਜ ਕੇ ਤੇਈ ਮਿੰਟ, ਸ਼ਾਇਦ ਹੁਣ ਤੁਹਾਨੂੰ ਕਲੀਅਰ ਹੋ ਗਏ ਹੋਣਗੇ, ਬਾਰਾਂ ਤੇਈ ਆ। ਦੱਸੋ ਦੁਪਹਿਰੇ ਵੀਡੀਓ ਬਣਾ ਰਿਹਾ, ਹਜੇ ਸ਼ਾਮ ਤੱਕ ਵੈੜ ਨੇ ਭਰਨਾ ਹੈ। ਚੋਈ ਹੋਈ ਵੈੜ ਦੀ ਤੁਸੀਂ ਵੀਡੀਓ ਦੇਖ ਰਹੇ ਹੋ। ਨੱਬੇ ਹਜ਼ਾਰ ਦੀ ਵੱਛੀ ਵਾਲੀ ਜਰਸੀ ਹੈ। ਮੁੱਲ
ਪਹਿਲਾਂ ਨੂੰ ਥਣ ਥੁਣ ਕੋਈ ਇਹੋ ਜਿਹਾ ਕੋਈ ਟਾਵਾਂ ਟੱਲੀ ਨਹੀਂ ਲੱਗਦਾ ਭਰਾ, ਕਿੱਡਾ ਸੋਹਣਾ ਹੈ, ਮੁੱਠੀ ਵਾਲਾ ਇੱਕ ਨੰਬਰ, ਜਿਵੇਂ ਕਿ ਪੀੜੀ ਦੇ ਪਾਵੇ ਵਰਗਾ ਕਹਿੰਦੇ ਭਰਾ ਜਮਾਂ।
ਹੂੰ ਬਹੁਤ ਸੋਹਣਾ ਥਣ ਦੱਸੋ, ਬਾਕੀ ਫੇਸ ਦੇਖ ਲਓ, ਸੋਹਣਾ ਗੋਲ ਕੰਨ ਹੈ, ਸਟਰਕਚਰ ਤਾਂ ਕਲੀਅਰ ਹੁਣ ਵੀਡੀਓ 'ਚ ਤੁਹਾਨੂੰ ਦਿਸ ਰਿਹਾ ਹੋਣਾ।
ਬਾਕੀ ਫੇਸ ਫੂਸ ਬੜੀ ਸੋਹਣੀ ਹੈ ਬਾਈ।
ਨੱਬੇ ਹਜ਼ਾਰ ਦੀ ਇਹ ਵੈੜ ਮਿਲ ਜਾਣੀ।
ਦੰਦੋਂ ਵੀ ਚਾਰ ਦੰਦ ਜੀ ਆਪਾਂ ਕਈ ਦੋਂਦੀ ਖੀਰੀ, ਚਾਰ ਦੰਦ ਵੀਰੇ, ਚਾਰ ਚੌਕੀ ਖੜੀ ਚੌਕ ਦੇ।
ਠੀਕ ਹੈ, ਓਕੇ। ਸੋ ਇਹ ਤਿੰਨ ਨੰਬਰ ਤੇ ਤੁਹਾਨੂੰ ਜਰਸੀ ਦਿਖਾ ਰਹੇ ਹਾਂ, ਬਾਈ ਕੋਲ ਵਿਕਰੀ ਵਾਲੀ ਹੈ। ਇਹਦੇ ਨਾਲ ਵੀ ਵੱਛੀ ਤੇ ਵੱਛੀ ਵੀ ਤੁਹਾਨੂੰ ਇਹਦੀ ਦਿਖਾਊਂਗਾ। ਜਰਸੀ ਇਹ ਬਰੀਡ ਆਪ ਤੇ ਜਰਸੀ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਸ਼ੌਂਕ ਜਰਸੀ ਵਾਲਾ ਪੂਰਾ ਕਰੂਗੀ। ਤਿੰਨੇ ਹੀ ਗਾਵਾਂ ਇਦਾਂ ਦੀਆਂ ਰਹਿਣਗੀਆਂ ਵੀ ਗਰਮੀ ਘੱਟ ਹੀ ਮਨਾਉਣਗੀਆਂ, ਬਹੁਤੀ ਗਰਮੀ ਮਨਾਉਣ ਵਾਲਾ ਨਗ ਇਹਨਾਂ ਚੋਂ ਕੋਈ ਦੱਸਦਾ ਨਹੀਂਗਾ। ਦੋਸਤੋ ਇਹਦੀ ਵੀ ਵੱਛੀ ਦੇਖੋ ਤੁਸੀਂ, ਇਹ ਵੀ ਪਿਓਰ ਜਰਸੀ, ਬਾਕੀ ਵੈੜ ਵੀ ਤੁਹਾਡੇ ਸਾਹਮਣੇ ਆ, ਸੋਹਣੀ ਵੈੜ ਹੈ। ਸੋ ਇਹ ਪਹਿਲਾ ਸੂਆ, ਤਾਜੀ ਸੂਈ ਵੀ।
ਚਵਾਈ ਚੂਈ ਬਹੁਤ ਸੋਹਣੀ ਲੱਗਿਆ ਚੋਣ ਜੀ ਵੀਰੇ, ਬੜਾ ਵਧੀਆ ਬਈ। ਬਾਕੀ ਨਰਮ ਨਰਮ ਬਾਹਲੀ ਵਧੀਆ, ਕੋਈ ਨਿਆਣਾ ਪਾਉਣਾ ਨਹੀਂ।
ਤਲੀ ਤੇ ਪਾਈ ਬਈ ਬੌਲਾ, ਬੌਲਾ ਤਲੀ ਤੇ ਪਾਈਆਂ। ਦੋਸਤੋ ਇਹ ਕੱਲ੍ਹ ਦੀ ਸੂਈ ਹੈ ਤਾਂ ਬੌਲਾ ਪੀਲਾ ਤੁਹਾਨੂੰ ਦਿਸੂਗਾ ਕਿਉਂਕਿ ਤਾਜੀ ਸੂਈ ਵੀ ਹੈ। ਬਸ ਕੋਈ ਗੱਲ ਨਹੀਂ ਬਾਈ, ਬੱਚਾ ਲਾ ਕੇ ਸਹੀ ਮਾਇਨੇ 'ਚ ਪਸ਼ੂ ਨੂੰ ਚੋਣਾ ਚਾਹੀਦਾ। ਇਹਦਾ ਤੁਸੀਂ ਫੇਰ ਹਵਾਨਾ ਬੈਕ ਸਾਈਡ ਤੋਂ ਦੇਖ ਲਓ, ਰੰਗ ਰੂਪ ਤੁਹਾਡੇ ਸਾਹਮਣੇ ਹੈ। ਸੋ ਇਹ ਤਿੰਨੇ ਹੀ ਗਾਵਾਂ ਦੱਸੋ ਲੱਖ ਤੋਂ ਥੱਲੇ ਰੇਟ ਹੈ ਤੇ ਨੱਬੇ ਦੇ ਆਸ-ਪਾਸ ਦੀਆਂ। ਤੁਸੀਂ ਆਪਦੀ ਪਸੰਦ ਦੀ ਬਰੀਡ ਖਰੀਦ ਲਿਓ ਜੇ, ਜਾਂ ਪਸ਼ੂ ਖਰੀਦਿਓ ਜਿਹੜਾ ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲ ਦੁੱਧ ਜ਼ਿਆਦਾ ਚੰਗਾ ਦੇ ਦੂਗਾ, ਜਾਂ ਜਿਹੜੀ ਨਸਲ ਦਾ ਤੁਹਾਨੂੰ ਸ਼ੌਂਕ ਹੈ।
ਇਹ ਵੀ ਠੰਡੀ ਠੁੰਡੀ ਬੜੀ ਜੀ ਵੀਰੇ, ਐ ਜਦੋਂ ਮਰਜ਼ੀ ਬੱਚੇ ਛੱਡ ਕੇ ਆਰਾਮ ਨਾਲ ਕੋਈ ਮਰਜ਼ੀ ਕਰੀ ਜਾਵੇ, ਐਂ ਹੀ ਬਹਿ ਜਾਓ ਭਾਵੇਂ, ਇਹਦਾ ਬੋਲਾ ਹੀ ਆਵੇ ਬਈ।
ਠੀਕ, ਓਕੇ, ਠੀਕ ਠੀਕ ਹੈ। ਸੋ ਦੋਸਤੋ, ਇਹ ਤਾਂ ਹਜੇ ਆਪਾਂ ਨੂੰ ਪਤਾ ਤਾਜ਼ੀਆਂ ਸੂਈਆਂ ਤਾਂ ਪੀਲਾ ਬੌਲਾ ਹੀ ਆਉਣਾ ਇਹਨਾਂ ਦਾ। ਸੋ ਵੈਸੇ ਸੀਲ ਸ਼ਰੀਫ ਐਵੇਂ ਹੀ ਬਹਿ ਜਾਓ ਭਾਵੇਂ, ਬਾਈ ਉਸੇ ਤਰ੍ਹਾਂ ਬੈਠ ਗਿਆ। ਵੈਸੇ ਸਹੀ ਤਰੀਕਾ ਗਾਂ ਨੂੰ ਬੱਚਾ ਜਦੋਂ ਕੇਰਾਂ ਲਾ ਲੈਂਦੇ ਆ ਤਾਂ ਉਹ ਖੁਸ਼ ਹੋ ਕੇ ਪਸ਼ੂ ਪਸਮ ਆਉਂਦਾ।
ਪਹਿਲਾਂ ਨੇ ਜੀ ਵੀਰੇ ਵੀਹ ਕਿਲੋ ਪੂਰਾ ਬੜੇ ਆਰਾਮ ਨਾਲ ਦਿੱਤਾ ਬਾਈ ਨੇ, ਆਪਣੇ ਯਾਰ ਬੇਲੀ ਤੋਂ ਲਈ ਆਪਾਂ।
ਠੀਕ ਹੈ।
ਹਾਂਜੀ ਹਾਂਜੀ,
ਸੋ ਦੁੱਧ ਤਾਂ ਖੈਰ ਦੱਸੋ ਤਿਆਰੀ ਚੰਗੀ ਆ, ਥਣ ਸੋਹਣਾ ਹੈ, ਢਾਂਚਾ ਚੰਗਾ, ਦੁੱਧ ਇਹਨੇ ਦੇਣਾ ਹੀ ਆ।
ਤੇਈ ਚੌਵੀ ਕਿਲੋ ਬੜੇ ਖੁੱਲੇ ਬੜੇ ਆਰਾਮ ਨਾਲ ਦੇਊਗੀ ਭਰਾ ਜੀ ਇਹ ਵੀ।
ਠੀਕ ਹੈ। ਸੋ ਅੱਜ ਦੀ ਵੀਡੀਓ ਦੇ ਤਿੰਨ ਨਗ ਵਿਕਾਊ ਸੀ। ਧੰਨਵਾਦ।